Firozpur ਵਿੱਚ ਦੇਸ਼ ਦੀ ਸੇਵਾ ਕਰਨ ਵਾਸਤੇ ਜਿਹੜੀ ਆ ਭਰਤੀ ਹੈ ਉਹ ਸ਼ੁਰੂ ਕੀਤੀ ਗਈ ਹੈ, ਤਾਂ ਜੋ ਨੌਜਵਾਨ ਜਿਹੜੇ ਆ ਪੰਜਾਬ ਦੇ, ਜਿਨ੍ਹਾਂ ਦੇ ਅੰਦਰ ਜਿਹੜਾ ਦੇਸ਼ ਦੀ ਸੇਵਾ ਕਰਨ ਵਾਸਤੇ ਜਜ਼ਬਾ ਜਿਹੜਾ ਹੈਗਾ, ਉਹ ਉਹ ਜਿਹੜਾ ਆਪਣੇ ਜਜ਼ਬੇ ਨੂੰ ਜਿਹੜਾ ਅੱਗੇ ਵਧਾ ਸਕਦੇ ਆ। ਤੇ ਜਿਹੜਾ ਅਗਨਵੀਰ ਜਿਹੜੀ ਆ ਇੱਕ ਮੁਹਿੰਮ ਜਿਹੜੀ ਆ ਸਰਕਾਰ ਵੱਲੋਂ ਚੱਲਦੀ ਪਈ ਆ, ਜਿਨ੍ਹਾਂ ਦੇ ਤਹਿਤ ਆਰਮੀ ਦੇ ਵਿੱਚ ਜਿਹੜੀ ਆ ਭਰਤੀ ਕੀਤੀ ਜਾਂਦੀ ਹੈ ਨੌਜਵਾਨਾਂ ਦੀ, ਉਹ ਜਿਹੜੀ ਆ ਉਹ ਸ਼ੁਰੂਆਤ ਜਿਹੜੀ ਆ ਉਹ ਕੀਤੀ ਗਈ ਆ, ਕਿਉਂਕਿ ਇਹਦੇ ਵਿੱਚ ਖਾਸ ਤੌਰ ਤੇ ਪੰਜਾਬ ਦੀ ਨੌਜਵਾਨੀ ਉਹ ਕਾਫੀ ਉੱਭਰ ਕੇ ਸਾਹਮਣੇ ਆ ਰਹੀ ਆ, ਜਿਨ੍ਹਾਂ ਦਾ ਵਿੱਚ ਜਜ਼ਬਾ ਜਿਹੜਾ ਇੰਨਾ ਹੈ ਦੇਸ਼ ਦੀ ਸੇਵਾ ਕਰਨ ਵਾਸਤੇ ਵੀ ਉਹ ਜਿਹੜੇ ਤਤਪਰ ਹੁੰਦੇ ਵੀ ਦਿਖਾਈ ਦਿੰਦੇ ਆ। ਵੀ ਕਾਫੀ ਵੱਡੀ ਤਾਦਾਦ ਦੇ ਵਿੱਚ ਜਿਹੜੀਆਂ ਇੱਥੇ ਉਹਨਾਂ ਦੇ ਟ੍ਰੇਨਿੰਗ ਜਿਹੜੇ ਕੈਂਪ ਲੱਗੇ ਹੋਏ ਨੇ, ਵੀ ਕਾਫੀ ਜਿਹੜੇ ਨੌਜਵਾਨ ਇੱਥੇ ਮੌਜੂਦ ਨੇ, ਜੋ ਦਰਸਾ ਰਿਹਾ ਵੀ ਕਿਸ ਤਰ੍ਹਾਂ ਜਿਹੜੀ ਆ ਟ੍ਰੇਨਿੰਗ ਕੈਂਪ ਦੇ ਵਿੱਚ ਉਹ ਆਪਣੇ ਜਿਹੜੇ ਕਹਿ ਸਕਦੇ ਆ ਵੀ ਜਿਹੜੇ ਦੇਸ਼ ਦੀ ਸੇਵਾ ਕਰਨੀ ਹੈ ਉਹਦੇ ਵਾਸਤੇ ਜਦੋਜਹਿਦ ਕਰਦੇ ਹੋਏ ਕੋਸ਼ਿਸ਼ ਕਰਦੇ ਪਏ ਨੇ। ਇੱਥੇ ਕਿਸ ਤਰ੍ਹਾਂ ਦੇ ਜਿਹੜੇ ਟੈਸਟ ਹੁੰਦੇ ਆ ਤੇ ਕਿੰਨੇ ਕੁ ਜਿਹੜਾ ਉਤਸ਼ਾਹ ਹੈਗਾ ਇਹਨੇ ਇਸ ਭਰਤੀ ਦੇ ਵਿੱਚ ਦੇਖਣ ਨੂੰ ਮਿਲਿਆ। ਸਾਡੇ ਨਾਲ ਮੌਜੂਦ ਨੇ ਇੱਥੇ ਅਧਿਕਾਰੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਭਾਜੀ, ਜਿਹੜੀ ਭਰਤੀ ਹੋ ਰਹੀ ਹੈ ਇਹਦੇ ਵਿੱਚ ਕਿੰਨਾ ਕੁ ਉਤਸ਼ਾਹ ਜਿਹੜਾ ਉਹ ਦੇਖਣ ਨੂੰ ਮਿਲਦਾ ਹੈ?
ਇਹ ਅਗਨਵੀਰ ਦੀ ਭਰਤੀ ਜਿਹੜੀ ਫਿਰੋਜ਼ਪੁਰ ਵਿੱਚ ਚੱਲ ਰਹੀ ਹੈ, ਇਹ ਅਠਾਰਾਂ ਤੋਂ ਲੈ ਕੇ ਛੱਬੀ ਤੱਕ ਚੱਲੇਗੀ। ਇਸ ਵਿੱਚ ਨੌਜਵਾਨਾਂ ਵੱਲੋਂ ਪੂਰੇ ਉਤਸ਼ਾਹ ਨਾਲ ਭਾਗ ਲਿਆ ਜਾ ਰਿਹਾ ਹੈ। ਅੱਠ ਹਜ਼ਾਰ ਤੋਂ ਵੱਧ ਉਮੀਦਵਾਰ ਇਸ ਵਿੱਚ ਭਾਗ ਲੈਣ ਦੀ ਜਿਹੜੀ ਹੈ ਗਿਣਤੀ ਹੈ, ਜਿਹੜੇ ਅੱਠ ਹਜ਼ਾਰ ਤੋਂ ਵੱਧ ਉਮੀਦਵਾਰ ਸੰਭਾਵਨਾ ਹੈ ਭਾਗ ਲੈਣਗੇ।
ਸੰਭਾਵਨਾ ਹੈ।
ਪੰਜ ਜ਼ਿਲ੍ਹਿਆਂ ਦੇ ਉਮੀਦਵਾਰ ਆ ਜਿਹੜੇ ਇਸ ਭਰਤੀ ਵਿੱਚ ਭਾਗ ਲੈਣਗੇ: ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਬਠਿੰਡਾ ਤੇ ਫਰੀਦਕੋਟ।
ਭਾਜੀ, ਦੇਖਣ ਨੂੰ ਮਿਲਿਆ ਸੀ ਵੀ ਅਗਨਵੀਰ ਜਿਹੜੀ ਆ ਇਹਨਾਂ ਨੇ ਸਕੀਮ ਜਿਹੜੀ ਸ਼ੁਰੂ ਕੀਤੀ ਆ ਦੇਸ਼ ਦੀ ਸੇਵਾ ਕਰਨ ਵਾਸਤੇ, ਕਈ ਵਾਰੀ ਦੇਖਣ ਨੂੰ ਆਈ ਸੀ, ਚਰਚਾ ਬੜੀ ਚੱਲਦੀ ਸੀ ਵੀ ਇਹ ਮਤਲਬ ਇਹਦੇ ਚ ਨੌਜਵਾਨਾਂ ਦਾ ਉਤਸ਼ਾਹ ਜਿਹੜਾ ਬਹੁਤ ਘੱਟ ਆ, ਲੇਕਿਨ ਜਿਹੜੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਲੱਗਦਾ ਵੀ ਨੌਜਵਾਨ ਕਾਫੀ ਉੱਭਰ ਕੇ ਜਿਹੜਾ ਉਹ ਸਾਹਮਣੇ ਆ ਰਿਹਾ।
ਨਹੀਂ, ਨੌਜਵਾਨਾਂ ਵਿੱਚ ਭਰਤੀ ਨੂੰ ਲੈ ਕੇ ਕਾਫੀ ਉਤਸ਼ਾਹ ਹੈ ਜਿਹੜਾ ਕੱਲ੍ਹ ਪਹਿਲੇ ਦਿਨ ਤੋਂ ਹੀ ਦੇਖਣ ਨੂੰ ਮਿਲ ਰਿਹਾ ਔਰ ਜੋ ਰਿਜ਼ਲਟ ਹੈ, ਅਗਰ ਸੌ ਬੱਚਾ ਆ ਰਿਹਾ ਤਾਂ ਉਹਦੇ ਚੋਂ ਅੱਸੀ ਪਰਸੈਂਟ ਬੱਚੇ ਆ ਜਿਹੜੇ ਰਨ ਨੂੰ ਕਲੀਅਰ ਕਰ ਰਹੇ ਆ, ਸਾਰੇ ਜਿਹੜੇ ਆ ਮਾਪਦੰਡ ਆ ਉਹਨਾਂ ਨੂੰ ਕਲੀਅਰ ਕਰ ਰਹੇ ਆ। ਔਰ ਨੌਜਵਾਨਾਂ ਵਿੱਚ ਪੂਰਾ ਉਤਸ਼ਾਹ ਆਰਮੀ 'ਚ ਭਰਤੀ ਹੋਣ ਨੂੰ ਲੈ ਕੇ, ਦੇਸ਼ ਦੀ ਸੇਵਾ ਕਰਨ ਨੂੰ ਲੈ ਕੇ।
ਇਹ ਬੜੀ ਵੱਡੀ ਭਾਜੀ ਤੁਸੀਂ ਗੱਲ ਕੀਤੀ ਹੈ, ਕਿਉਂਕਿ ਜੇ ਪੰਜਾਬ ਦੇ ਲੋਕ ਇੱਕ ਨੌਜਵਾਨਾਂ ਵਾਸਤੇ ਇੱਕ ਗੱਲ ਬਣੀ ਹੈ ਵੀ ਇਹ ਨਸ਼ੇ ਵੱਲ ਜਿਹੜੀ ਆ ਜਾ ਰਹੇ ਆ, ਕਾਫੀ ਨਸ਼ੇ ਦੀ ਦਲਦਲ ਵਿੱਚ ਫਸਦੇ ਜਾ ਰਹੇ ਆ, ਪਰ ਸੌ ਚੋਂ ਅੱਸੀ ਜਿਹੜੇ ਆ ਵੀ ਉਹ ਬੱਚੇ ਜਿਹੜੇ ਆ ਟ੍ਰੇਨਿੰਗ ਵਿੱਚ ਪਾਸ ਹੁੰਦੇ ਦਿਖਾਈ ਦੇ ਰਹੇ ਆ, ਜੋ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਅੰਕੜਾ ਜਿਹੜਾ ਉਹਨੂੰ ਸਮਝਿਆ ਜਾ ਸਕਦਾ। ਕੀ ਲੱਗਦਾ ਵੀ ਮਤਲਬ ਇਹ ਜਿਹੜੀ ਹੈ ਜਵਾਨੀ ਹਜੇ ਵੀ ਮਤਲਬ ਕਿ ਇਸ ਕਾਬਲ ਨਜ਼ਰ ਆ ਰਹੀ ਹੈ ਵੀ ਉਹ ਜਿਹੜੀ ਦੇਸ਼ ਦੀ ਸੇਵਾ ਕਰ ਸਕੇ?
ਬਿਲਕੁਲ ਬਿਲਕੁਲ, ਭਰਤੀ ਤੋਂ ਸਾਫ਼ ਇਹ ਚੀਜ਼ ਜਿਹੜੀ ਆ ਦਿਖ ਰਹੀ ਹੈ ਕਿ ਕਿੱਦਾਂ ਨੌਜਵਾਨਾਂ ਵੱਲੋਂ ਆਰਮੀ 'ਚ ਭਰਤੀ ਹੋਣ ਨੂੰ ਲੈ ਕੇ ਮਿਹਨਤ ਕੀਤੀ ਗਈ ਹੈ, ਕਿੰਨੇ ਦਿਨਾਂ ਤੋਂ ਉਹ ਜਜ਼ਬੇ ਦੇ ਨਾਲ ਇਸ ਪਾਸੇ ਲੱਗੇ ਹੋਏ ਸੀਗੇ ਔਰ ਆਰਮੀ ਦਾ ਰਿਜ਼ਲਟ ਹੀ ਇਹ ਚੀਜ਼ ਦੱਸ ਰਿਹਾ ਹੈ ਕਿ ਕੇਵਲ ਨਸ਼ੇ ਦੇ ਨਾਲ ਹੀ ਨਾ ਤੋਲਿਆ ਜਾਵੇ ਜਵਾਨੀ ਨੂੰ, ਜਵਾਨੀ ਦੇਸ਼ ਦੀ ਸੇਵਾ ਵਾਲੇ ਪਾਸੇ ਵੀ ਤਤਪਰ ਹੈ।
ਉਹ ਚੀਜ਼ ਆਪਾਂ ਨੂੰ ਦੇਖਣ ਨੂੰ ਮਿਲੀ। ਅਗਲੇ ਛੇ ਦਿਨਾਂ ਵਿੱਚ ਵੀ ਉਹ ਚੀਜ਼ ਦੇਖਣ ਨੂੰ ਮਿਲੇਗੀ।
ਵੀ ਲਗਾ ਲਗਾਤਾਰ ਹੋਰ ਵੀ ਨੌਜਵਾਨ ਕਾਫੀ ਵੱਧ ਚੜ੍ਹ ਕੇ ਆ ਰਹੀ ਹੈ। ਪੰਜ ਜ਼ਿਲ੍ਹਿਆਂ ਦੀ ਤੁਸੀਂ ਗੱਲ ਕੀਤੀ ਆ, ਵੀ ਹੋਰ ਵੀ ਜਿਹੜੇ ਜ਼ਿਲ੍ਹਿਆਂ ਦੀ ਹੈਗੀ ਆ, ਜਿਹੜੇ ਚਾਹਵਾਨ ਹੁੰਦੇ ਆ, ਉਹ ਵੀ ਆ ਸਕਦੇ ਆ ਜਾਂ ਸਿਰਫ ਪੰਜ ਜ਼ਿਲ੍ਹਿਆਂ 'ਚੋਂ ਹੀ ਇਹ ਜਿਹੜੀ ਭਰਤੀ ਉਹ ਕੀਤੀ ਜਾਏਗੀ?
ਜੋ Firozpur ਏ ਆਰ ਓ ਦੇ ਅਧੀਨ ਸਿਰਫ ਪੰਜ ਜ਼ਿਲ੍ਹਿਆਂ ਦੀ ਭਰਤੀ ਹੋਣੀ ਹੈ। ਬਾਕੀ ਜਿਹੜੇ ਜ਼ਿਲ੍ਹਿਆਂ ਦੀ ਭਰਤੀ ਕੁਛ ਪਟਿਆਲਾ, ਜਲੰਧਰ, ਗੁਰਦਾਸਪੁਰ, ਲੁਧਿਆਣਾ, ਅਲੱਗ-ਅਲੱਗ ਜਿਹੜੇ ਏ ਆਰ ਓ ਆ ਉਹਨਾਂ ਦੇ ਅੰਡਰ ਹੋਏਗੀ। ਇੱਥੇ ਸਿਰਫ ਪੰਜ ਜ਼ਿਲ੍ਹਿਆਂ ਦੀ ਹੋਏਗੀ।
ਕਿੰਨੇ ਕੁ ਭਾਜੀ ਜਿਹੜੇ ਵੀ ਕਹਿ ਸਕਦੇ ਆ ਵੀ ਜਿਵੇਂ ਪੇਰੈਂਟਸ ਵੀ ਆਏ ਆ, ਉਹਨਾਂ ਦਾ ਰਹਿਣ ਵਾਸਤੇ, ਖਾਣ ਪੀਣ ਦਾ ਹਰ ਜਿਹੜਾ ਇੰਤਜ਼ਾਮ ਜਿਹੜਾ ਇੱਥੇ ਕੀਤਾ ਜਾਂਦਾ ਜਾਂ ਆਪਣੇ ਪੱਧਰ ਤੇ ਹੀ ਉਹਨਾਂ ਨੂੰ ਕਰਨਾ ਪੈਂਦਾ ਜੀ?
ਪ੍ਰਸ਼ਾਸਨ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ Firozpur ਵੱਲੋਂ ਹਰ ਸੰਭਵ ਜਿਹੜਾ ਪ੍ਰਬੰਧ ਹੈ ਉਹ ਕੀਤਾ ਗਿਆ ਹੈ ਨੌਜਵਾਨਾਂ ਦੀ ਆਪਣੀ ਸਹੂਲਤ ਲਈ। ਇਸ ਤੋਂ ਇਲਾਵਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਨੌਜਵਾਨਾਂ ਲਈ ਖਾਣੇ ਦਾ ਪ੍ਰਬੰਧ ਕੀਤਾ ਗਿਆ, ਲੰਚ ਦਾ ਪ੍ਰਬੰਧ ਕੀਤਾ ਗਿਆ। ਆਰਮੀ ਵੱਲੋਂ ਵੀ ਉਹਨਾਂ ਨੂੰ ਰਿਫਰੈਸ਼ਮੈਂਟ ਦਿੱਤੀਆਂ ਜਾ ਰਹੀਆਂ।
ਤੇ ਇੱਕ ਦਿਨ ਦੇ ਵਿੱਚ ਕਿੰਨੇ ਕੁ ਬ- ਜਿਹੜੇ ਬੱਚਿਆਂ ਦਾ ਟੈਸਟ ਹੁੰਦਾ ਜਾਂ ਟ੍ਰੇਨਿੰਗ ਹੁੰਦੀ ਆ ਤੇ ਕਿੰਨੀ ਤਰ੍ਹਾਂ ਦੀ ਜਿਹੜੀ ਟ੍ਰੇਨਿੰਗ ਆ ਉਹਨੂੰ ਪਾਸ ਕਰਨਾ ਹੁੰਦਾ?
ਇੱਕ ਦਿਨ 'ਚ ਜਿੱਦਾਂ ਕੱਲ੍ਹ ਛੇ ਸੌ ਪਲੱਸ ਬੱਚਾ ਜਿਹੜਾ ਪਾਰਟੀਸਪੇਟ ਕੀਤਾ ਸੀ, ਅੱਜ ਅੱਠ ਸੌ ਪਲੱਸ ਹੈ ਔਰ ਕੱਲ੍ਹ ਨੂੰ ਹਜ਼ਾਰ ਬੱਚਾ ਆਉਣ ਦੀ ਸੰਭਾਵਨਾ ਹੈ। ਇੱਦਾਂ ਹੀ ਅਗਲੇ ਚਾਰ ਦਿਨ ਹੋਰ ਜਿਹੜਾ ਹਜ਼ਾਰ ਹਜ਼ਾਰ ਬੱਚਾ ਜਿਹੜਾ ਭਾਗ ਲਏਗਾ।
ਇਹ ਸੀ ਸਾਡੇ ਨਾਲ ਅਧਿਕਾਰੀ ਜਿਨ੍ਹਾਂ ਨੇ ਦੱਸਿਆ ਵੀ ਇਹ ਟ੍ਰੇਨਿੰਗ ਦਾ ਆਖਿਰ ਮਕਸਦ ਕੀ ਆ, ਕਿਉਂਕਿ ਮਕਸਦ ਇਹ ਹੈ ਵੀ ਦੇਸ਼ ਦੀ ਸੇਵਾ ਕਰਨਾ, ਦੇਸ਼ ਦੀ ਸੇਵਾ ਕਰਨਾ। ਉਹ ਨੌਜਵਾਨ ਜਿਹੜਾ ਨਾ ਅੰਦਰ ਜਜ਼ਬਾ ਜਿਹੜਾ ਹੈਗਾ ਵੀ ਦੇਸ਼ ਦੀ ਸੇਵਾ ਕਰਨ ਦਾ, ਉਹ ਵੱਧ ਚੜ੍ਹ ਕੇ ਜਿਹੜਾ ਇੱਥੇ ਉਹ ਦੇਖਣ ਨੂੰ ਵੇਖ- ਮਿਲਦੇ ਪਏ ਨੇ, ਕਿਉਂਕਿ ਜ਼ਿਆਦਾਤਰ ਲੋਕਾਂ ਦੇ ਵਿੱਚ ਇਹ ਗੱਲ ਜਿਹੜੀ ਆ ਉਹ ਅਮ, ਜਾ ਰਹੀ ਸੀਗੀ ਵੀ ਜਿਹੜੇ ਪੰਜਾਬ ਦੀ ਜਵਾਨੀ ਆ ਉਹ ਨਸ਼ੇ ਦੀ ਦਲਦਲ ਵਿੱਚ ਫਸਦੀ ਜਾ ਰਹੀ ਆ ਤੇ ਹੁਣ ਜਿਹੜਾ ਭਰਤੀ ਦੇ ਵਿੱਚ ਜਿਹੜਾ ਉਹਨਾਂ ਦਾ ਪਾਰਟੀਸਪੇਟ, ਜਿਹੜਾ ਹਿੱਸੇਦਾਰੀ ਉਹ ਬਹੁਤ ਘਟਦੀ ਜਾ ਰਹੀ ਹੈ। ਲੇਕਿਨ ਨਹੀਂ, ਜਦੋਂ ਤੁਸੀਂ ਇਸ ਟ੍ਰੇਨਿੰਗ ਦਾ ਹਿੱਸਾ ਬਣੋਗੇ ਜਾਂ ਇਸ ਟ੍ਰੇਨਿੰਗ ਨੂੰ ਦੇਖੋਗੇ, ਤੁਸੀਂ ਦੇਖੋਗੇ ਵੀ ਕਿੰਨੇ ਜਿਹੜੇ ਨੌਜਵਾਨ ਹੈਗੇ ਆ ਇਹ ਵੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਥੇ ਪਹੁੰਚ ਰਹੇ ਨੇ, ਆਪਣਾ ਟ੍ਰੇਨਿੰਗ ਟੈਸਟ ਦੇ ਰਹੇ ਨੇ। ਤੇ ਸਭ ਤੋਂ ਵੱਡੀ ਖਾਸੀਅਤ ਦੀ ਗੱਲ ਇਹ ਨਿਕਲ ਕੇ ਆ ਰਹੀ ਹੈ ਵੀ ਸੌ ਚੋਂ ਅੱਸੀ ਪਰਸੈਂਟ ਜਿਹੜੇ ਹੈ ਬੱਚੇ ਉਹ ਆਪਣੇ ਟੈਸਟ ਕਲੀਅਰ ਕਰਦੇ ਪਏ ਨੇ, ਹਰ ਮਾਪਦੰਡ ਤੇ ਜਿਹੜਾ ਉਹ ਖਰਾ ਉਤਰਦੇ ਪਏ ਨੇ, ਜੋ ਕਾਫੀ ਕਾਬਲੇ ਤਾਰੀਫ ਹੈ ਤੇ ਜੋ ਦਰਸਾਉਂਦੀ ਹੈ ਵੀ ਹਜੇ ਵੀ ਉਹ ਨੌਜਵਾਨ ਹੈਗੇ ਨੇ ਜੋ ਗੰਦੀ ਦਲਦਲਾਂ ਦੇ ਵਿੱਚ ਜਿਹੜੇ ਨਸ਼ੇ ਵਰਗੀਆਂ ਦੇ ਵਿੱਚੋਂ ਦੂਰ ਨੇ ਤੇ ਆਪਣੀ ਜਿਹੜੀ ਆ ਭਵਿੱਖ ਬਣਾਉਣਾ ਚਾਹੁੰਦੇ ਆ। ਤੇ ਜਿਹਦਾ ਉਹ ਟੈਸਟ ਆਰਮੀ ਜਿਹੜੀ ਆ ਭਰਤੀ ਜਿਹੜੀ ਹੋ ਰਹੀ ਆ ਤੇ ਇਸ ਮੁਹਿੰਮ ਦਾ ਜਿਹੜਾ ਹਿੱਸਾ ਉਹ ਬਣਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਤੇ ਵੱਡੀ ਤਾਦਾਦ ਦੇ ਵਿੱਚ ਅਗਨੀਵੀਰ ਦੇ ਵਿੱਚ ਜਿਹੜੀ ਭਰਤੀ ਹੋ ਰਹੀ ਹੈ, ਜੋ ਦਰਸਾਉਂਦੀ ਹੈ ਵੀ ਇਹ ਜਿਹੜੀ ਸਰਕਾਰ ਦੀ ਜਿਹੜੀ ਮੁਹਿੰਮ ਹੈਗੀ ਆ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੀ, ਉਹ ਕਾਫੀ ਕਾਰਗਰ ਸਿੱਧ ਹੋ ਰਹੀ ਆ, ਜਿਹੜਾ ਟੈਸਟ Firozpur ਵਿੱਚ ਹੁੰਦਾ ਦਿਖਾਈ ਦੇ ਰਿਹਾ। ਤੇ ਪੰਜ ਜ਼ਿਲ੍ਹਿਆਂ ਦੇ ਵਿੱਚੋਂ ਅੱਠ ਹਜ਼ਾਰ ਦੇ ਕਰੀਬ ਜਿਹੜਾ ਟੀਚਾ ਰੱਖਿਆ ਗਿਆ ਵੀ ਕ- ਕਰੀਬ ਕਰੀਬ ਜਿਹੜੇ ਬੱਚੇ ਆ ਉਹ ਇਸ ਟੈਸਟ ਵਿੱਚ ਪਾਰਟਿਸਪੇਟ ਕਰਨਗੇ ਤੇ ਅੱਸੀ ਪਰਸੈਂਟ ਦੇ ਕਰੀਬ ਜਿਹੜੇ ਬੱਚਿਆਂ ਦੇ ਇਸ ਟੈਸਟ ਤੋਂ ਪਾਸ ਹੋ ਕੇ ਅੱਗੇ ਵਧਣ ਦੇ ਵੀ ਜਿਹੜਾ ਪੂਰਾ ਮੌਕਾ ਉਹ ਸਾਫ਼ ਤੌਰ ਤੇ ਦਿਖਾਈ ਦੇ ਰਿਹਾ, ਜੋ ਦਰਸਾਉਂਦਾ ਕਿ ਇੱਕ ਸੁਨਹਿਰੀ ਮੌਕਾ ਜਿਹੜਾ ਸਰਕਾਰਾਂ ਵੱਲੋਂ ਜਿਹੜਾ ਉਹ ਦਿੱਤਾ ਗਿਆ ਨੌਜਵਾਨਾਂ ਨੂੰ ਭਰਤੀ ਦਾ, ਉਹ ਜਿਹੜਾ ਉਹਦਾ ਫਾਇਦਾ ਜਿਹੜਾ ਆਮ ਜਿਹੜੇ ਨੌਜਵਾਨ ਹੈਗੇ ਆ ਉਹ ਖਾਸ ਤੌਰ ਤੇ ਪੰਜਾਬ ਦੇ ਉਹ ਉਠਾਉਂਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਹੇ ਨੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainik savera, Firozpur.
Firozpur ਵਿੱਚ ਦੇਸ਼ ਦੀ ਸੇਵਾ ਕਰਨ ਵਾਸਤੇ ਜਿਹੜੀ ਆ ਭਰਤੀ ਹੈ ਉਹ ਸ਼ੁਰੂ ਕੀਤੀ ਗਈ ਹੈ, ਤਾਂ ਜੋ ਨੌਜਵਾਨ ਜਿਹੜੇ ਆ ਪੰਜਾਬ ਦੇ, ਜਿਨ੍ਹਾਂ ਦੇ ਅੰਦਰ ਜਿਹੜਾ ਦੇਸ਼ ਦੀ ਸੇਵਾ ਕਰਨ ਵਾਸਤੇ ਜਜ਼ਬਾ ਜਿਹੜਾ ਹੈਗਾ, ਉਹ ਉਹ ਜਿਹੜਾ ਆਪਣੇ ਜਜ਼ਬੇ ਨੂੰ ਜਿਹੜਾ ਅੱਗੇ ਵਧਾ ਸਕਦੇ ਆ। ਤੇ ਜਿਹੜਾ ਅਗਨਵੀਰ ਜਿਹੜੀ ਆ ਇੱਕ ਮੁਹਿੰਮ ਜਿਹੜੀ ਆ ਸਰਕਾਰ ਵੱਲੋਂ ਚੱਲਦੀ ਪਈ ਆ, ਜਿਨ੍ਹਾਂ ਦੇ ਤਹਿਤ ਆਰਮੀ ਦੇ ਵਿੱਚ ਜਿਹੜੀ ਆ ਭਰਤੀ ਕੀਤੀ ਜਾਂਦੀ ਹੈ ਨੌਜਵਾਨਾਂ ਦੀ, ਉਹ ਜਿਹੜੀ ਆ ਉਹ ਸ਼ੁਰੂਆਤ ਜਿਹੜੀ ਆ ਉਹ ਕੀਤੀ ਗਈ ਆ, ਕਿਉਂਕਿ ਇਹਦੇ ਵਿੱਚ ਖਾਸ ਤੌਰ ਤੇ ਪੰਜਾਬ ਦੀ ਨੌਜਵਾਨੀ ਉਹ ਕਾਫੀ ਉੱਭਰ ਕੇ ਸਾਹਮਣੇ ਆ ਰਹੀ ਆ, ਜਿਨ੍ਹਾਂ ਦਾ ਵਿੱਚ ਜਜ਼ਬਾ ਜਿਹੜਾ ਇੰਨਾ ਹੈ ਦੇਸ਼ ਦੀ ਸੇਵਾ ਕਰਨ ਵਾਸਤੇ ਵੀ ਉਹ ਜਿਹੜੇ ਤਤਪਰ ਹੁੰਦੇ ਵੀ ਦਿਖਾਈ ਦਿੰਦੇ ਆ। ਵੀ ਕਾਫੀ ਵੱਡੀ ਤਾਦਾਦ ਦੇ ਵਿੱਚ ਜਿਹੜੀਆਂ ਇੱਥੇ ਉਹਨਾਂ ਦੇ ਟ੍ਰੇਨਿੰਗ ਜਿਹੜੇ ਕੈਂਪ ਲੱਗੇ ਹੋਏ ਨੇ, ਵੀ ਕਾਫੀ ਜਿਹੜੇ ਨੌਜਵਾਨ ਇੱਥੇ ਮੌਜੂਦ ਨੇ, ਜੋ ਦਰਸਾ ਰਿਹਾ ਵੀ ਕਿਸ ਤਰ੍ਹਾਂ ਜਿਹੜੀ ਆ ਟ੍ਰੇਨਿੰਗ ਕੈਂਪ ਦੇ ਵਿੱਚ ਉਹ ਆਪਣੇ ਜਿਹੜੇ ਕਹਿ ਸਕਦੇ ਆ ਵੀ ਜਿਹੜੇ ਦੇਸ਼ ਦੀ ਸੇਵਾ ਕਰਨੀ ਹੈ ਉਹਦੇ ਵਾਸਤੇ ਜਦੋਜਹਿਦ ਕਰਦੇ ਹੋਏ ਕੋਸ਼ਿਸ਼ ਕਰਦੇ ਪਏ ਨੇ। ਇੱਥੇ ਕਿਸ ਤਰ੍ਹਾਂ ਦੇ ਜਿਹੜੇ ਟੈਸਟ ਹੁੰਦੇ ਆ ਤੇ ਕਿੰਨੇ ਕੁ ਜਿਹੜਾ ਉਤਸ਼ਾਹ ਹੈਗਾ ਇਹਨੇ ਇਸ ਭਰਤੀ ਦੇ ਵਿੱਚ ਦੇਖਣ ਨੂੰ ਮਿਲਿਆ। ਸਾਡੇ ਨਾਲ ਮੌਜੂਦ ਨੇ ਇੱਥੇ ਅਧਿਕਾਰੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਭਾਜੀ, ਜਿਹੜੀ ਭਰਤੀ ਹੋ ਰਹੀ ਹੈ ਇਹਦੇ ਵਿੱਚ ਕਿੰਨਾ ਕੁ ਉਤਸ਼ਾਹ ਜਿਹੜਾ ਉਹ ਦੇਖਣ ਨੂੰ ਮਿਲਦਾ ਹੈ?
ਇਹ ਅਗਨਵੀਰ ਦੀ ਭਰਤੀ ਜਿਹੜੀ ਫਿਰੋਜ਼ਪੁਰ ਵਿੱਚ ਚੱਲ ਰਹੀ ਹੈ, ਇਹ ਅਠਾਰਾਂ ਤੋਂ ਲੈ ਕੇ ਛੱਬੀ ਤੱਕ ਚੱਲੇਗੀ। ਇਸ ਵਿੱਚ ਨੌਜਵਾਨਾਂ ਵੱਲੋਂ ਪੂਰੇ ਉਤਸ਼ਾਹ ਨਾਲ ਭਾਗ ਲਿਆ ਜਾ ਰਿਹਾ ਹੈ। ਅੱਠ ਹਜ਼ਾਰ ਤੋਂ ਵੱਧ ਉਮੀਦਵਾਰ ਇਸ ਵਿੱਚ ਭਾਗ ਲੈਣ ਦੀ ਜਿਹੜੀ ਹੈ ਗਿਣਤੀ ਹੈ, ਜਿਹੜੇ ਅੱਠ ਹਜ਼ਾਰ ਤੋਂ ਵੱਧ ਉਮੀਦਵਾਰ ਸੰਭਾਵਨਾ ਹੈ ਭਾਗ ਲੈਣਗੇ।
ਸੰਭਾਵਨਾ ਹੈ।
ਪੰਜ ਜ਼ਿਲ੍ਹਿਆਂ ਦੇ ਉਮੀਦਵਾਰ ਆ ਜਿਹੜੇ ਇਸ ਭਰਤੀ ਵਿੱਚ ਭਾਗ ਲੈਣਗੇ: ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਬਠਿੰਡਾ ਤੇ ਫਰੀਦਕੋਟ।
ਭਾਜੀ, ਦੇਖਣ ਨੂੰ ਮਿਲਿਆ ਸੀ ਵੀ ਜੋ ਅਗਨਵੀਰ ਜਿਹੜੀ ਆ ਇਹਨਾਂ ਨੇ ਸਕੀਮ ਜਿਹੜੀ ਸ਼ੁਰੂ ਕੀਤੀ ਆ ਦੇਸ਼ ਦੀ ਸੇਵਾ ਕਰਨ ਵਾਸਤੇ, ਕਈ ਵਾਰੀ ਦੇਖਣ ਨੂੰ ਆਈ ਸੀ, ਚਰਚਾ ਬੜੀ ਚੱਲਦੀ ਸੀ ਵੀ ਇਹ ਮਤਲਬ ਇਹਦੇ ਚ ਨੌਜਵਾਨਾਂ ਦਾ ਉਤਸ਼ਾਹ ਜਿਹੜਾ ਬਹੁਤ ਘੱਟ ਆ, ਲੇਕਿਨ ਜਿਹੜੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਲੱਗਦਾ ਵੀ ਨੌਜਵਾਨ ਕਾਫੀ ਉੱਭਰ ਕੇ ਜਿਹੜਾ ਉਹ ਸਾਹਮਣੇ ਆ ਰਿਹਾ।
ਨਹੀਂ, ਨੌਜਵਾਨਾਂ ਵਿੱਚ ਭਰਤੀ ਨੂੰ ਲੈ ਕੇ ਕਾਫੀ ਉਤਸ਼ਾਹ ਹੈ ਜਿਹੜਾ ਕੱਲ੍ਹ ਪਹਿਲੇ ਦਿਨ ਤੋਂ ਹੀ ਦੇਖਣ ਨੂੰ ਮਿਲ ਰਿਹਾ ਔਰ ਜੋ ਰਿਜ਼ਲਟ ਹੈ, ਅਗਰ ਸੌ ਬੱਚਾ ਆ ਰਿਹਾ ਤਾਂ ਉਹਦੇ ਚੋਂ ਅੱਸੀ ਪਰਸੈਂਟ ਬੱਚੇ ਆ ਜਿਹੜੇ ਰਨ ਨੂੰ ਕਲੀਅਰ ਕਰ ਰਹੇ ਆ, ਸਾਰੇ ਜਿਹੜੇ ਆ ਮਾਪਦੰਡ ਆ ਉਹਨਾਂ ਨੂੰ ਕਲੀਅਰ ਕਰ ਰਹੇ ਆ। ਔਰ ਨੌਜਵਾਨਾਂ ਵਿੱਚ ਪੂਰਾ ਉਤਸ਼ਾਹ ਆਰਮੀ 'ਚ ਭਰਤੀ ਹੋਣ ਨੂੰ ਲੈ ਕੇ, ਦੇਸ਼ ਦੀ ਸੇਵਾ ਕਰਨ ਨੂੰ ਲੈ ਕੇ।
ਇਹ ਬੜੀ ਵੱਡੀ ਭਾਜੀ ਤੁਸੀਂ ਗੱਲ ਕੀਤੀ ਹੈ, ਕਿਉਂਕਿ ਜੇ ਪੰਜਾਬ ਦੇ ਲੋਕ ਇੱਕ ਨੌਜਵਾਨਾਂ ਵਾਸਤੇ ਇੱਕ ਗੱਲ ਬਣੀ ਹੈ ਵੀ ਇਹ ਨਸ਼ੇ ਵੱਲ ਜਿਹੜੀ ਆ ਜਾ ਰਹੇ ਆ, ਕਾਫੀ ਨਸ਼ੇ ਦੀ ਦਲਦਲ ਵਿੱਚ ਫਸਦੇ ਜਾ ਰਹੇ ਆ, ਪਰ ਸੌ ਚੋਂ ਅੱਸੀ ਜਿਹੜੇ ਆ ਵੀ ਉਹ ਬੱਚੇ ਜਿਹੜੇ ਆ ਟ੍ਰੇਨਿੰਗ ਵਿੱਚ ਪਾਸ ਹੁੰਦੇ ਦਿਖਾਈ ਦੇ ਰਹੇ ਆ, ਜੋ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਅੰਕੜਾ ਜਿਹੜਾ ਉਹਨੂੰ ਸਮਝਿਆ ਜਾ ਸਕਦਾ। ਕੀ ਲੱਗਦਾ ਵੀ ਮਤਲਬ ਇਹ ਜਿਹੜੀ ਹੈ ਜਵਾਨੀ ਹਜੇ ਵੀ ਮਤਲਬ ਕਿ ਇਸ ਕਾਬਲ ਨਜ਼ਰ ਆ ਰਹੀ ਹੈ ਵੀ ਉਹ ਜਿਹੜੀ ਦੇਸ਼ ਦੀ ਸੇਵਾ ਕਰ ਸਕੇ?
ਬਿਲਕੁਲ ਬਿਲਕੁਲ, ਭਰਤੀ ਤੋਂ ਸਾਫ਼ ਇਹ ਚੀਜ਼ ਜਿਹੜੀ ਆ ਦਿਖ ਰਹੀ ਹੈ ਕਿ ਕਿੱਦਾਂ ਨੌਜਵਾਨਾਂ ਵੱਲੋਂ ਆਰਮੀ 'ਚ ਭਰਤੀ ਹੋਣ ਨੂੰ ਲੈ ਕੇ ਮਿਹਨਤ ਕੀਤੀ ਗਈ ਹੈ, ਕਿੰਨੇ ਦਿਨਾਂ ਤੋਂ ਉਹ ਜਜ਼ਬੇ ਦੇ ਨਾਲ ਇਸ ਪਾਸੇ ਲੱਗੇ ਹੋਏ ਸੀਗੇ ਔਰ ਆਰਮੀ ਦਾ ਰਿਜ਼ਲਟ ਹੀ ਇਹ ਚੀਜ਼ ਦੱਸ ਰਿਹਾ ਹੈ ਕਿ ਕੇਵਲ ਨਸ਼ੇ ਦੇ ਨਾਲ ਹੀ ਨਾ ਤੋਲਿਆ ਜਾਵੇ ਜਵਾਨੀ ਨੂੰ, ਜਵਾਨੀ ਦੇਸ਼ ਦੀ ਸੇਵਾ ਵਾਲੇ ਪਾਸੇ ਵੀ ਤਤਪਰ ਹੈ। ਉਹ ਚੀਜ਼ ਆਪਾਂ ਨੂੰ ਦੇਖਣ ਨੂੰ ਮਿਲੀ, ਅਗਲੇ ਛੇ ਦਿਨਾਂ ਵਿੱਚ ਵੀ ਉਹ ਚੀਜ਼ ਦੇਖਣ ਨੂੰ ਮਿਲੇਗੀ।
ਕਿ ਲਗਾ ਲਗਾਤਾਰ ਹੋਰ ਵੀ ਨੌਜਵਾਨ ਕਾਫੀ ਵੱਧ ਚੜ੍ਹ ਕੇ ਆ ਰਹੀ ਹੈ। ਪੰਜ ਜ਼ਿਲ੍ਹਿਆਂ ਦੀ ਤੁਸੀਂ ਗੱਲ ਕੀਤੀ ਆ, ਵੀ ਹੋਰ ਵੀ ਜਿਹੜੇ ਜ਼ਿਲ੍ਹਿਆਂ ਦੀ ਹੈਗੀ ਆ, ਜਿਹੜੇ ਚਾਹਵਾਨ ਹੁੰਦੇ ਆ ਉਹ ਵੀ ਆ ਸਕਦੇ ਆ, ਜਾਂ ਸਿਰਫ ਪੰਜ ਜ਼ਿਲ੍ਹਿਆਂ 'ਚੋਂ ਇਹ ਜਿਹੜੀ ਭਰਤੀ ਉਹ ਕੀਤੀ ਜਾਏਗੀ?
ਜੋ ਫਿਰੋਜ਼ਪੁਰ ਏ ਆਰ ਓ ਦੇ ਅਧੀਨ ਸਿਰਫ ਪੰਜ ਜ਼ਿਲ੍ਹਿਆਂ ਦੀ ਭਰਤੀ ਹੋਣੀ ਹੈ। ਬਾਕੀ ਜਿਹੜੇ ਜ਼ਿਲ੍ਹਿਆਂ ਦੀ ਭਰਤੀ ਕੁਛ ਪਟਿਆਲਾ, ਜਲੰਧਰ, ਗੁਰਦਾਸਪੁਰ, ਲੁਧਿਆਣਾ, ਅਲੱਗ-ਅਲੱਗ ਜਿਹੜੇ ਏ ਆਰ ਓ ਆ ਉਹਨਾਂ ਦੇ ਅੰਡਰ ਹੋਏਗੀ। ਇੱਥੇ ਸਿਰਫ ਪੰਜ ਜ਼ਿਲ੍ਹਿਆਂ ਦੀ ਹੋਏਗੀ।
ਕਿੰਨੇ ਕੁ ਭਾਜੀ ਜਿਹੜੇ ਵੀ ਕਹਿ ਸਕਦੇ ਆ ਵੀ ਜਿਵੇਂ ਪੇਰੈਂਟਸ ਵੀ ਆਏ ਆ, ਉਹਨਾਂ ਦਾ ਰਹਿਣ ਵਾਸਤੇ, ਖਾਣ ਪੀਣ ਦਾ ਹਰ ਜਿਹੜਾ ਇੰਤਜ਼ਾਮ ਜਿਹੜਾ ਇੱਥੇ ਕੀਤਾ ਜਾਂਦਾ ਜਾਂ ਆਪਣੇ ਪੱਧਰ ਤੇ ਹੀ ਉਹਨਾਂ ਨੂੰ ਕਰਨਾ ਪੈਂਦਾ ਜੀ?
ਪ੍ਰਸ਼ਾਸਨ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਫਿਰੋਜ਼ਪੁਰ ਵੱਲੋਂ ਹਰ ਸੰਭਵ ਜਿਹੜਾ ਪ੍ਰਬੰਧ ਹੈ ਉਹ ਕੀਤਾ ਗਿਆ ਹੈ ਨੌਜਵਾਨਾਂ ਦੀ ਆਪਣੀ ਸਹੂਲਤ ਲਈ। ਇਸ ਤੋਂ ਇਲਾਵਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਨੌਜਵਾਨਾਂ ਲਈ ਖਾਣੇ ਦਾ ਪ੍ਰਬੰਧ ਕੀਤਾ ਗਿਆ, ਲੰਚ ਦਾ ਪ੍ਰਬੰਧ ਕੀਤਾ ਗਿਆ। ਆਰਮੀ ਵੱਲੋਂ ਵੀ ਉਹਨਾਂ ਨੂੰ ਰਿਫਰੈਸ਼ਮੈਂਟ ਦਿੱਤੀਆਂ ਜਾ ਰਹੀਆਂ।
ਤੇ ਇੱਕ ਦਿਨ ਦੇ ਵਿੱਚ ਕਿੰਨੇ ਕੁ ਬ- ਜਿਹੜੇ ਬੱਚਿਆਂ ਦਾ ਟੈਸਟ ਹੁੰਦਾ, ਜਿਹੜੀ ਟ੍ਰੇਨਿੰਗ ਹੁੰਦੀ ਆ ਤੇ ਕਿੰਨੀ ਤਰ੍ਹਾਂ ਦੀ ਜਿਹੜੀ ਟ੍ਰੇਨਿੰਗ ਆ ਉਹਨੂੰ ਪਾਸ ਕਰਨਾ ਹੁੰਦਾ?
ਇੱਕ ਦਿਨ 'ਚ ਜਿੱਦਾਂ ਕੱਲ੍ਹ ਛੇ ਸੌ ਪਲੱਸ ਬੱਚਾ ਜਿਹੜਾ ਪਾਰਟੀਸਪੇਟ ਕੀਤਾ ਸੀ, ਅੱਜ ਅੱਠ ਸੌ ਪਲੱਸ ਹੈ ਔਰ ਕੱਲ੍ਹ ਨੂੰ ਹਜ਼ਾਰ ਬੱਚਾ ਆਉਣ ਦੀ ਸੰਭਾਵਨਾ ਹੈ। ਇੱਦਾਂ ਹੀ ਅਗਲੇ ਚਾਰ ਦਿਨ ਹੋਰ ਜਿਹੜਾ ਹਜ਼ਾਰ ਹਜ਼ਾਰ ਬੱਚਾ ਜਿਹੜਾ ਭਾਗ ਲਏਗਾ।
ਇਹ ਸੀ ਸਾਡੇ ਨਾਲ ਅਧਿਕਾਰੀ ਜਿਨ੍ਹਾਂ ਨੇ ਦੱਸਿਆ ਵੀ ਇਹ ਟ੍ਰੇਨਿੰਗ ਦਾ ਆਖਿਰ ਮਕਸਦ ਕੀ ਆ, ਕਿਉਂਕਿ ਮਕਸਦ ਇਹ ਹੈ ਵੀ ਦੇਸ਼ ਦੀ ਸੇਵਾ ਕਰਨਾ, ਦੇਸ਼ ਦੀ ਸੇਵਾ ਕਰਨਾ। ਉਹ ਨੌਜਵਾਨ ਜਿਹੜਾ ਨਾ ਅੰਦਰ ਜਜ਼ਬਾ ਜਿਹੜਾ ਹੈਗਾ ਵੀ ਦੇਸ਼ ਦੀ ਸੇਵਾ ਕਰਨ ਦਾ, ਉਹ ਵੱਧ ਚੜ੍ਹ ਕੇ ਜਿਹੜਾ ਇੱਥੇ ਉਹ ਦੇਖਣ ਨੂੰ ਵੇਖ- ਮਿਲਦੇ ਪਏ ਨੇ, ਕਿਉਂਕਿ ਜ਼ਿਆਦਾਤਰ ਲੋਕਾਂ ਦੇ ਵਿੱਚ ਇਹ ਗੱਲ ਜਿਹੜੀ ਆ ਉਹ ਅਮ, ਜਾ ਰਹੀ ਸੀਗੀ ਵੀ ਜਿਹੜੇ ਪੰਜਾਬ ਦੀ ਜਵਾਨੀ ਆ ਉਹ ਨਸ਼ੇ ਦੀ ਦਲਦਲ ਵਿੱਚ ਫਸਦੀ ਜਾ ਰਹੀ ਆ ਤੇ ਹੁਣ ਜਿਹੜਾ ਭਰਤੀ ਦੇ ਵਿੱਚ ਜਿਹੜਾ ਉਹਨਾਂ ਦਾ ਪਾਰਟੀਸਪੇਟ, ਜਿਹੜਾ ਹਿੱਸੇਦਾਰੀ ਉਹ ਬਹੁਤ ਘਟਦੀ ਜਾ ਰਹੀ ਹੈ। ਲੇਕਿਨ ਨਹੀਂ, ਜਦੋਂ ਤੁਸੀਂ ਇਸ ਟ੍ਰੇਨਿੰਗ ਦਾ ਹਿੱਸਾ ਬਣੋਗੇ ਜਾਂ ਇਸ ਟ੍ਰੇਨਿੰਗ ਨੂੰ ਦੇਖੋਗੇ, ਤੁਸੀਂ ਦੇਖੋਗੇ ਵੀ ਕਿੰਨੇ ਜਿਹੜੇ ਨੌਜਵਾਨ ਹੈਗੇ ਆ ਇਹ ਵੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਥੇ ਪਹੁੰਚ ਰਹੇ ਨੇ, ਆਪਣਾ ਟ੍ਰੇਨਿੰਗ ਟੈਸਟ ਦੇ ਰਹੇ ਨੇ। ਤੇ ਸਭ ਤੋਂ ਵੱਡੀ ਖਾਸੀਅਤ ਦੀ ਗੱਲ ਇਹ ਨਿਕਲ ਕੇ ਆ ਰਹੀ ਹੈ ਵੀ ਸੌ ਚੋਂ ਅੱਸੀ ਪਰਸੈਂਟ ਜਿਹੜੇ ਹੈ ਬੱਚੇ ਉਹ ਆਪਣੇ ਟੈਸਟ ਕਲੀਅਰ ਕਰਦੇ ਪਏ ਨੇ, ਹਰ ਮਾਪਦੰਡ ਤੇ ਜਿਹੜਾ ਉਹ ਖਰਾ ਉਤਰਦੇ ਪਏ ਨੇ, ਜੋ ਕਾਫੀ ਕਾਬਲੇ ਤਾਰੀਫ ਹੈ ਤੇ ਜੋ ਦਰਸਾਉਂਦੀ ਹੈ ਵੀ ਹਜੇ ਵੀ ਉਹ ਨੌਜਵਾਨ ਹੈਗੇ ਨੇ ਜੋ ਗੰਦੀ ਦਲਦਲਾਂ ਦੇ ਵਿੱਚ ਜਿਹੜੇ ਨਸ਼ੇ ਵਰਗੀਆਂ ਦੇ ਵਿੱਚੋਂ ਦੂਰ ਨੇ ਤੇ ਆਪਣੀ ਜਿਹੜੀ ਆ ਭਵਿੱਖ ਬਣਾਉਣਾ ਚਾਹੁੰਦੇ ਆ, ਤੇ ਜਿਹਦਾ ਉਹ ਟੈਸਟ ਆਰਮੀ ਜਿਹੜੀ ਆ ਭਰਤੀ ਜਿਹੜੀ ਹੋ ਰਹੀ ਆ ਤੇ ਇਸ ਮੁਹਿੰਮ ਦਾ ਜਿਹੜਾ ਹਿੱਸਾ ਉਹ ਬਣਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਤੇ ਵੱਡੀ ਤਾਦਾਦ ਦੇ ਵਿੱਚ ਅਗਨੀਵੀਰ ਦੇ ਵਿੱਚ ਜਿਹੜੀ ਭਰਤੀ ਹੋ ਰਹੀ ਹੈ, ਜੋ ਦਰਸਾਉਂਦੀ ਹੈ ਵੀ ਇਹ ਜਿਹੜੀ ਸਰਕਾਰ ਦੀ ਜਿਹੜੀ ਮੁਹਿੰਮ ਹੈਗੀ ਆ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੀ, ਉਹ ਕਾਫੀ ਕਾਰਗਰ ਸਿੱਧ ਹੋ ਰਹੀ ਹੈ, ਜਿਹੜਾ ਟੈਸਟ ਫਿਰੋਜ਼ਪੁਰ ਵਿੱਚ ਹੁੰਦਾ ਦਿਖਾਈ ਦੇ ਰਿਹਾ। ਤੇ ਪੰਜ ਜ਼ਿਲ੍ਹਿਆਂ ਦੇ ਵਿੱਚੋਂ ਅੱਠ ਹਜ਼ਾਰ ਦੇ ਕਰੀਬ ਜਿਹੜਾ ਟੀਚਾ ਰੱਖਿਆ ਗਿਆ ਵੀ ਕ- ਕਰੀਬ ਕਰੀਬ ਜਿਹੜੇ ਬੱਚੇ ਆ ਉਹ ਇਸ ਟੈਸਟ ਵਿੱਚ ਪਾਰਟਿਸਪੇਟ ਕਰਨਗੇ ਤੇ ਅੱਸੀ ਪਰਸੈਂਟ ਦੇ ਕਰੀਬ ਜਿਹੜੇ ਬੱਚਿਆਂ ਦੇ ਇਸ ਟੈਸਟ ਤੋਂ ਪਾਸ ਹੋ ਕੇ ਅੱਗੇ ਵਧਣ ਦੇ ਵੀ ਜਿਹੜਾ ਪੂਰਾ ਮੌਕਾ ਉਹ ਸਾਫ਼ ਤੌਰ ਤੇ ਦਿਖਾਈ ਦੇ ਰਿਹਾ, ਜੋ ਦਰਸਾਉਂਦਾ ਕਿ ਇੱਕ ਸੁਨਹਿਰੀ ਮੌਕਾ ਜਿਹੜਾ ਸਰਕਾਰਾਂ ਵੱਲੋਂ ਜਿਹੜਾ ਉਹ ਦਿੱਤਾ ਗਿਆ ਨੌਜਵਾਨਾਂ ਨੂੰ ਭਰਤੀ ਦਾ, ਉਹ ਜਿਹੜਾ ਉਹਦਾ ਫਾਇਦਾ ਜਿਹੜਾ ਆਮ ਜਿਹੜੇ ਨੌਜਵਾਨ ਹੈਗੇ ਆ ਉਹ ਖਾਸ ਤੌਰ ਤੇ ਪੰਜਾਬ ਦੇ ਉਹ ਉਠਾਉਂਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਹੇ ਨੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainik savera, Firozpur.